ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਗੱਲ ਕਰਦੇ ਆ ਬਾਈ ਗੇਤੇ ਝੋਨੇ ਦੀ, ਹਨਾ। ਵੀਰ ਨੇ ਇਹ ਚ ਲਾਇਆ ਹੈਗਾ ਊਸ਼ਾ 65 ਇਹ।
ਊਸ਼ਾ 65 ਜੀ।
ਤੇ ਭਿੰਦੀ, ਇੱਕ ਗੱਲ ਐ ਦੱਸ ਵੀ ਇਹ 'ਚ ਤੂੰ ਊਸ਼ਾ 65 ਲਾਇਆ, ਤਰੀਕ ਅੱਜ ਮੈਨੂੰ ਲੱਗਦਾ 16 ਜੂਨ, ਹਨਾ?
16 ਜੂਨ ਜੀ।
ਤੇ ਇਹ ਤੂੰ 3 ਕਿੱਲੇ ਪਹਿਲਾਂ ਲਾਇਆ, ਹਨਾ? ਦੂਜੀ ਤੇਰੀ 5 ਕਿੱਲੇ ਤੇਰੇ ਕੋਲ ਮੂੰਗੀ ਆ। ਤੇ ਤੂੰ ਕਿਹਨੂੰ ਵਧੀਆ ਗਿਣਦਾ?
ਬਾਈ ਜੀ, ਇਹ ਮੈਂ ਕਰੀ ਹੈ ਖੇਤੀ ਵੀ 10 ਸਾਲਾਂ ਬਾਅਦ ਪਹਿਲੀ ਵਾਰ ਆ।
ਠੀਕ ਹੈ।
ਮੈਂ ਇੱਥੇ ਸਾਰਾ ਦੇਖਦਾ ਕੱਢ ਕੇ ਤੱਤ ਵੀ ਮੂੰਗੀ 'ਚ ਨਫਾ ਹੋਊ ਕਿ ਝੋਨੇ ਗੇਤੇ ਨਫਾ ਹੋਊ।
ਠੀਕ ਹੈ।
ਹੁਣ ਮੈਂ ਕੱਲਾ ਕੱਲਾ ਰੁਪਈਆ ਲਿਖੀ ਜਾਂਦਾ ਬਾਈ।
ਠੀਕ ਹੈ।
ਵੀ ਕੀ ਹਿਸਾਬ ਕਿਤਾਬ ਆ ਮੂੰਗੀ ਤੇ, ਮੂੰਗੀ ਤੋਂ ਆਪਾਂ ਨੂੰ ਚੰਗੇ ਪੈਸੇ ਬਚਣਗੇ।
ਠੀਕ ਹੈ।
ਪਰ ਮੂੰਗੀ ਹੈ ਤਾਂ ਵਧੀਆ ਚੀਜ਼ ਆ, ਕੋਈ ਮਾੜੀ ਚੀਜ਼ ਨਹੀਂ ਬਾਈ ਜੀ। ਝੋਨੇ ਦੀ ਲਵਾਈ ਨਿਕਲੂ ਮੇਰੀ ਵਧੀਆ ਮੂੰਗੀ ਦੀ।
ਠੀਕ ਹੈ।
2 ਮਹੀਨੇ ਮੈਂ ਪੈਸੇ ਵਰਤੂਆਂ ਵਧੀਆ।
ਹਾਂ ਹਾਂ।
ਮੂੰਗੀ ਆਪਣੇ ਹੋਈ ਜਾਂਦੇ ਤਕਰੀਬਨ 35-40 ਹਜ਼ਾਰ ਦੀ।
ਠੀਕ ਹੈ, ਠੀਕ ਹੈ।
ਕਿੱਲੇ ਦੀ ਹੋ ਜਾਂਦੀ ਬਾਈ। ਪਰ ਜ਼ਿਮੀਂਦਾਰ ਨੂੰ ਇਹ ਸੌਖਾ ਬਾਈ ਜੀ, ਝੋਨੇ ਦੀ ਲਵਾਈ ਨਿਕਲ ਆਉਂਦੀ ਹੈ ਤੇ ਗੇਤਾ ਪਛੇਤਾ ਕੋਈ ਝੋਨਾ ਜ਼ਿਮੀਂਦਾਰ ਲਾ ਲੈਂਦੇ ਨੇ। ਪਹਿਲਾਂ ਭੁੱਕ ਜੂਣ ਕਮ ਤਾਂ ਮੈਂ 7 ਕਿੱਲੇ, 3 ਕਿੱਲੇ ਮੈਂ ਪਹਿਲਾਂ ਲਾਤੇ।
ਠੀਕ ਹੈ।
ਇਹ ਚ ਪਾਣੀ ਪੂਰਾ ਜੋ
ਵੀ ਸਖਿਆਈ ਤਾਂ ਹੈਗੀ ਆ, ਸਖਿਆਈ ਹੈਗੀ ਆ ਨਾ।
ਤੇ ਮੂੰਗੀ 'ਚ ਕੁੱਲ ਮਿਲਾ ਕੇ ਫਾਇਦਾ ਆਇਆ ਜੀ, ਸਾਡੇ ਰੇਟ ਹੋ ਗਏ 95,000 ਨੂੰ।
ਠੀਕ ਹੈ।
ਪਿੰਡ ਹੀਰਕੇ ਵਿੱਚ। ਤੇ ਵਿਚਾਰੇ ਕਿਹੜੇ ਠੇਕੇ ਤੇ ਜ਼ਮੀਨ ਲੈਂਦੇ ਆ, ਉਹ ਕੀ ਕਰਨ, ਤਿੰਨ ਫਸਲਾਂ ਉਹਨਾਂ ਨੂੰ ਵੀ ਚੱਲ ਮੂੰਗੀ ਚੋਂ ਝੋਨੇ ਦਾ ਖਰਚਾ ਤੇ ਕਣਕ ਦਾ ਖਰਚਾ ਨਿਕਲਿਆ ਤੇ ਮੂੰਗੀ ਖਰਚਾ ਕੱਢਦੇ ਵੀ ਦਿੰਦੀ ਹੈ ਦੋਨੇ ਫਸਲਾਂ ਦਾ।
ਤਿੰਨ ਫਸਲਾਂ। ਨਿਕਲ ਆਉਂਦਾਗਾ। ਹਾਂ ਹਾਂ।
ਦੋਨੇ ਫਸਲਾਂ ਕੱਢਣ ਕਰਕੇ ਜ਼ਿਮੀਂਦਾਰ ਤਰਲੇ ਮਾਰਦਾ ਹੈ ਵੀ ਚੱਲ ਯਾਰ ਕੋਈ ਕਣਕ ਚੋਂ ਪੈਸੇ ਬਚ
ਠੀਕ ਹੈ। ਸੋ ਮਿੱਤਰੋ, ਵੀਰ ਦੇ ਤੁਸੀਂ ਵਿਚਾਰ ਸੁਣੇ ਨੇ, ਤੁਸੀਂ ਵੀ ਦੱਸਿਓ ਵੀ ਗੇਤੇ ਝੋਨੇ 'ਚ ਫਾਇਦਾ ਜਾਂ ਮੂੰਗੀ 'ਚ ਫਾਇਦਾ। ਕਰਿਓ ਵੀਰੇ ਲਾਈਕ, ਕਮੈਂਟ, ਸ਼ੇਅਰ ਵੀਡੀਓ ਨੂੰ। ਧੰਨਵਾਦ।